ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਮੈਂ ਨਾ ਸਬੀਲ 'ਤੇ ਜੋ ਵੀਡੀਓ ਬਣਾਈ ਸੀਗੀ, ਉਹਦੇ ਵਿੱਚ ਯਾਨੀ ਕਿ ਡੀ ਜੇ ਲੱਗਾ ਹੋਣ ਕਾਰਨ ਸਾਊਂਡ ਸੀਗਾ ਅਤੇ ਸਾਊਂਡ ਯਾਨੀ ਕਿ you tube 'ਤੇ ਆਪਾਂ ਲਗਾ ਨਹੀਂ ਸਕਦੇ ਗੇ, you tube ਦੇ ਵਿੱਚੋਂ ਹੀ ਸਾਊਂਡ ਲੈਣਾ ਪੈਂਦਾ ਗਾ। ਕੋਈ ਵੀ ਸੌਂਗ ਲੈਣਾ ਪੈਂਦਾ ਗਾ ਨਾ, you tube ਦੇ ਵਿੱਚੋਂ ਹੀ ਲੈਣਾ ਪੈਂਦਾ ਗਾ, ਬਾਹਰੋਂ ਆਪਾਂ ਅਦਰਵਾਈਜ਼ ਕੋਈ ਵੀ ਆਵਾਜ਼ ਸਾਊਂਡ ਦੀ ਨਹੀਂ ਆਉਣੀ ਚਾਹੀਦੀ। ਇਸ ਕਰਕੇ ਉਹ ਸਾਊਂਡ ਦੀ ਆਵਾਜ਼ ਮੈਂ ਬੰਦ ਕਰਕੇ ਆਪਣੇ ਜੋ ਯਾਨੀ ਕਿ ਮੈਥੋਂ ਬੋਲਿਆ ਗਿਆ, ਜਿੰਨਾ ਕੁ ਬੋਲਿਆ ਗਿਆ ਹੈ ਨਾ, ਅਤੇ ਮੈਂ ਬੋਲ ਲੈ ਕੇ ਯਾਨੀ ਕਿ ਐਡਿਟ ਕੀਤੀ ਹੈ ਵੀਡੀਓ। ਅਗਰ ਮੇਰੇ ਤੋਂ ਕੋਈ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ ਤਾਂ ਮੈਨੂੰ ਆਪਦਾ ਛੋਟਾ ਵੱਡਾ ਭਰਾ ਸਮਝ ਕੇ, ਆਪਦਾ ਬੇਟਾ ਸਮਝ ਕੇ ਮਾਫ ਕਰਨਾ। ਅਤੇ ਬਾਕੀ ਸ਼ਾਨ ਤਾਂ ਹਰੇਕ ਦੀ ਹੁੰਦੀ ਹੈ, ਅਮੀਰ ਚਾਹੇ ਹੋਵੇ, ਗਰੀਬ ਹੋਵੇ, ਹੈ ਨਾ। ਅਤੇ ਵੈਸੇ ਅਮੀਰ ਗਰੀਬ ਸਹੀ ਮਾਇਨੇ 'ਚ ਆਪਾਂ ਨੂੰ ਪਤਾ ਹੀ ਨਹੀਂ ਕਿਸ ਨੂੰ ਕਹਿੰਦੇ ਆ। ਅਮੀਰ ਉਹ ਨਹੀਂ ਹੁੰਦਾ ਜੋ ਪੈਸੇ ਨਾਲ ਅਮੀਰ ਹੁੰਦਾ ਗਾ। ਅਮੀਰ ਅਸਲ ਵਿੱਚ ਤਾਂ ਉਹ ਹੁੰਦਾ ਜੋ ਦਿਲ ਦਾ ਅਮੀਰ ਹੁੰਦਾ, ਹੈ ਨਾ। ਦਿਲ ਦਾ ਅਮੀਰ ਹੋਣਾ ਜ਼ਰੂਰੀ ਆ ਅੱਜ ਕੱਲ੍ਹ, ਠੀਕ ਹੈ। ਅਤੇ ਦਿਲ ਦਾ ਅਮੀਰ ਹੋਵੇ ਜਿਹੜਾ ਬੰਦਾ, ਉਹ ਸਭ ਤੋਂ ਵੱਡਾ ਅਮੀਰ ਉਹ ਹੁੰਦਾ ਗਾ। ਭਲਾ ਉਹ ਅਚਾਰ ਨਾਲ ਰੋਟੀ ਖਾਂਦਾ, ਜੇ ਉਹਦਾ ਦਿਲ ਅਮੀਰ ਆ ਨਾ, ਦਿਲ ਦਾ ਰਾਜਾ ਉਹ, ਅਤੇ ਸਭ ਤੋਂ ਵੱਡਾ ਅਮੀਰ ਉਹੀ, ਉਸੇ ਨੂੰ ਮੰਨਦਾ ਮੈਂ, ਠੀਕ ਹੈ। ਅਤੇ ਅਗਰ ਕੋਈ ਗਲਤ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ।
ਅੱਗੇ ਦੀ ਵੀਡੀਓ।
ਅਸੀਂ ਵੀ ਵਧੀਆ ਹਾਂ। ਤੇ ਅੱਜ ਪਰਸੋਂ ਜਿਹੜੀ ਵੀਡੀਓ ਪਾਈ ਸੀ ਸਿੱਧੂ ਬਾਈ ਦੇ ਨਾਮ ਤੇ, ਉਹਦੇ ਤੇ ਤੁਹਾਡੇ ਭਾਜੀ ਵੀ ਹੁਣ ਜਾ ਰਹੇ ਨੇ ਜਿੱਥੇ ਲੱਗ ਰਹੀ ਹੈ ਛਬੀਲ। ਵੀਲ ਚੇਅਰ ਤੇ ਜਾਣਗੇ, ਬਾਈਕ ਤੇ ਨਹੀਂ ਜਾਣਗੇ, ਕਿਉਂਕਿ ਉੱਥੇ ਭੀੜ ਕਾਫੀ ਹੋਏਗੀ ਤੇ ਬਾਈਕ ਲੰਘਾਣੀ ਸੌਖੀ ਨਹੀਂ ਹੈ। ਹਾਂਜੀ, ਤੇ ਮਿੱਟੀ ਕਿੰਨੀ ਉੱਡ ਰਹੀ ਹੈ ਇੱਥੇ।
ਕੱਲੀ ਕਿਹੜੀ ਆਂਦੀ ਬੇਟੀ?
ਹਾਂ, ਨੀਚੇ ਧੁੱਪ ਕਿੱਡੀ ਹੋ ਰਹੀ ਹੈ, ਕਿਵੇਂ ਜਾਓਗੇ? ਇਹਦੇ ਉੱਤੇ ਨਾ ਇੱਕ ਉਹ ਬਣਵਾ ਲਓ ਹੈ ਮੋਟੇ, ਛਤਰੀ ਲੈ ਜਾਓ, ਲੈ ਜਾਓਗੇ? ਗੁਰਲੀਨ, ਇੱਥੇ ਬਾਰੀ ਹੈ ਨਾ ਉੱਪਰ, ਇੱਥੇ ਅੰਬਰੇਲਾ ਪਈ ਆ, ਲੈ ਆ। ਇਹ ਉੱਪਰ ਬਾਰੀ ਨਹੀਂ ਹੈ, ਪਰਦਾ ਇਹਦਾ ਬਾਹਰੋਂ ਦੀ ਸਾਈਡ ਤੇ ਚੱਕੀ ਤੇ ਅੰਬਰੇਲਾ ਪਈ ਹੈ, ਛਾਤਾ ਛਾਤਾ।
ये उम्ब्रेला इतना तो हमें पता है।
ਓਕੇ, ਹਾਂ, ਫਿਰ ਪਤਾ ਨਾ ਛੇਤੀ ਲੱਗਿਆ। ਇਹ ਬਾਰੀ ਦੇ ਵਿੱਚ, ਅੰਦਰ ਕਮਰੇ 'ਚ ਨਹੀਂ, ਬਾਹਰ ਹੀ ਛ ਛਤਰੀ ਲੈ ਜਾਓ, ਸਹੀ ਗੱਲ, ਧੁੱਪ ਬਹੁਤ ਹੈ ਇੱਥੇ, ਪਿੱਛੇ ਰੱਖ ਦਿਓ, ਹੋਰ ਕੀ ਹੈ, ਕਮ ਸੇ ਕਮ ਧੁੱਪ ਤੇ ਨਹੀਂ ਪਊਗੀ।
ਚਾਉ ਚਾਉ ਚਾਉ।
ਸਭ ਤੋਂ ਵੱਡਾ ਰੋਲ ਸੇਵਾ ਦੇ ਵਿੱਚ ਹੁੰਦਾ ਗਾ ਮਾਤਾਵਾਂ ਦਾ ਅਤੇ ਭੈਣਾਂ ਦਾ, ਹੈ ਨਾ। ਅਤੇ ਜੂਠੇ ਭਾਂਡੇ ਮ ਬਰਤਨ ਮਾਂਜਣੇ, ਹੈ ਨਾ। ਅਤੇ ਘਰਾਂ 'ਚ ਵੀ ਇਹ ਰੋਲ ਬਖੂਬੀ ਨਾਲ ਨਿਭਾਉਂਦੀਆਂ, ਬੱਚੇ ਵੀ ਲੱਗੇ ਪਏ ਆ, ਹੈ ਨਾ। ਅਤੇ ਦੇਖੋ, ਇਹ ਮਾਣੂਕੇ ਗਿੱਲ ਬੱਸ ਸਟੈਂਡ ਦੇ ਉੱਪਰ ਆ। ਅਤੇ ਆਹ ਨਿੱਕੀ ਜਿਹੀ ਗੁੜੀਆ ਭਾਂਡੇ ਬਰਤਨਾਂ ਦੀ ਸੇਵਾ, ਆਪਣਾ ਜਪਨੂਰ ਬੈਠਾ ਗਾ, ਰਮਨ ਬੈਠੀ ਆ। ਅਤੇ ਬੜਾ ਬਹੁਤ ਵਧੀਆ, ਜਾਣੀ ਕਿ ਸ਼ਾਮ ਦੇ ਪੰਜ ਛੇ ਵਜੇ ਤੱਕ ਚੱਲਿਆ ਪ੍ਰੋਗਰਾਮ। ਬੂਟੇ ਵੰਡੇ ਗਏ ਕੱਲ੍ਹ, ਨਾਲੇ ਤਾਂ ਬੂਟੇ ਵੰਡੇ ਅਤੇ ਹੁਣ ਬੂਟੇ ਲਿਆ ਕੇ ਜਿਹੜੇ ਪੈਸੇ ਬਾਕੀ ਇਕੱਠੇ ਹੋਏ ਆ, ਉਹਨਾਂ ਦੇ ਲਿਆ ਕੇ ਪਿੰਡ ਦੇ ਵਿੱਚ ਬੂਟੇ ਲਾਉਣੇ ਆ। ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀਗਾ ਵੀ ਬੂਟੇ ਆ ਜਿਹੜੇ, ਠੀਕ ਹੈ, ਬਹੁਤ ਜ਼ਿਆਦਾ ਦਰੱਖਤ ਘੱਟ ਚੁੱਕੇ ਆ। ਇਸ ਕਰਕੇ ਆਪਾਂ ਨੂੰ ਸਾਹ ਲੈਣ 'ਚ ਵੀ ਦਿੱਕਤ ਆਉਂਦੀ ਹੈ। ਕਰੋਨਾ ਕਿਉਂ ਆਇਆ ਸੀਗਾ? ਖੰਘ ਜ਼ੁਕਾਮ ਤਾਂ ਅੱਗੇ ਵੀ ਆਉਂਦਾ, ਖੰਘ ਜ਼ੁਕਾਮ ਤਾਂ ਨੋਰਮਲ ਗੱਲ ਆ ਨਾ। ਉਹਨੂੰ ਕਰੋਨਾ ਦਾ ਰੂਪ ਕਿਸ ਵਜ੍ਹਾ ਨਾਲ ਦਿੱਤਾ ਗਿਆ? ਰੁੱਖ ਨਾ ਹੋਣ ਕਾਰਨ ਆਕਸੀਜਨ ਦੀ ਘਾਟ ਪੈਦਾ ਹੋਈ ਅਤੇ ਤਾਂ ਕਰਕੇ ਵੀ ਗਰਮੀ ਕਾਰਨ, ਹੈ ਨਾ, ਮੌਸਮ ਬਦਲਦਾ, ਖੰਘ ਜ਼ੁਕਾਮ ਤਾਂ ਆਮ ਨੋਰਮਲ ਜਿਹੀਆਂ ਗੱਲਾਂ। ਆਹ ਵੇਖੋ, ਮੁੰਡੇ ਫੈਨ ਬਣੇ ਬੈਠੇ ਆ ਜਿਹੜੇ। ਇਹ ਪਿੰਡ 'ਚੋਂ ਮੁੰਡਾ ਆਪਣੇ ਮੇਰੇ ਨਾਲ ਪੜ੍ਹਦਾ ਰਿਹਾ ਗਾ ਅਤੇ ਇਹ ਸਾਰੇ ਆਪਣੀ ਵੀਡੀਓ ਵੇਖਦੇ ਆ। ਅਤੇ ਹੁਣ ਆਹ ਵੀਰਾ ਹੈਗਾ, ਇਹ ਵੇਖ ਲਓ ਗੱਡੀ ਖੜ੍ਹਾ ਕੇ ਬੱਚਾ ਕਹਿੰਦਾ ਮੈਂ ਸਿੱਧੂ ਮੂਸੇਵਾਲੇ ਦੇ ਸਟੈਚੂ ਨਾਲ ਫੋਟੋ ਕਰਾਉਣੀ ਆ। ਅਤੇ ਇਹ ਵੀਰਾ ਗੱਡੀ ਖੜ੍ਹਾ ਕੇ ਉਤਰ ਕੇ, ਭੈਣਾਂ ਵੀ ਬੈਠੀਆਂ ਸੀ ਗੱਡੀ ਦੇ ਵਿੱਚ ਇਹਨਾਂ ਦੇ, ਅਤੇ ਚਲੋ ਉਹਨਾਂ ਨੇ ਜਲ ਛਕਿਆ ਅਤੇ ਬੱਚੇ ਦੀ ਪਿਕ ਕੀਤੀ। ਚਲੋ ਮੈਂ ਵੀ ਵੀਡੀਓ ਬਣਾ ਲਈ। ਮੈਂ ਵੀਰੇ ਨੂੰ ਕਿਹਾ ਵੀ ਆਪਣੇ ਚੈਨਲ 'ਤੇ ਆਊਗੀ ਵੀਡੀਓ, ਤੁਸੀਂ ਦੇਖ ਲਿਓ। ਅਤੇ ਵੀਰੇ ਨੇ ਸਬਸਕ੍ਰਾਈਬ ਕਰ ਲਿਆ ਆਪਣਾ ਚੈਨਲ। ਅਤੇ ਮੈਂ ਕਿਹਾ ਵੀ ਪਾ ਦਈਏ। ਮੈਂ ਕਿਹਾ ਵੀ ਬੱਚਾ ਮੈਨੂੰ ਪਿਆਰਾ ਲੱਗਿਆ। ਬੱਚੇ ਜਿੰਨੇ ਵੀ ਬੱਚਿਆਂ ਨੇ ਫੋਟੋ ਕਰਾਈ ਆ ਸਟੈਚੂ ਨਾਲ, ਮੈਂ ਹਰੇਕ ਬੱਚੇ ਦੀ ਨਾਲ ਦੀ ਨਾਲ ਵੀਡੀਓ ਅਟੈਚ ਕਰ ਦਿੰਦਾ ਸੀਗਾ। ਦੇਖੋ ਤੁਸੀਂ, ਨਿੱਕੇ ਨਿੱਕੇ ਬੱਚੇ ਵੀ ਸੇਵਾ 'ਚ ਰੁੱਝੇ ਵੇ ਆ, ਹੈ ਨਾ। ਅਤੇ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਜੋ ਜੀ ਆਵੇ ਸੋ ਰਾਜੀ ਜਾਵੇ, ਡਾਕਟਰ 'ਤੇ ਲਿਖਿਆ ਹੁੰਦਾ ਨਾ, ਇੱਥੇ ਵੀ ਉਹ ਕੰਮ ਲਿਖਿਆ ਤਾਂ ਨਹੀਂ ਸੀ, ਉਹੀ ਕੰਮ ਹੋਇਆ ਗਾ। ਜੋ ਹੁਣ ਆਪਣੇ ਵੀਰਾਂ ਭੈਣਾਂ, ਹੈ ਨਾ, ਵੀ ਝੋਨਾ ਲਗਾ ਰਹੇ ਆ, ਹੈ ਨਾ, ਕੋਈ ਬਾਲਟੀ ਲੈ ਕੇ ਆ ਗਿਆ, ਜਿੱਡੀ ਮਰਜ਼ੀ ਬਾਲਟੀ, ਉਹਨੂੰ ਐਂ ਨਹੀਂ ਕਿਹਾ ਕਿਤੇ ਕਿਸੇ ਨੇ ਵੀ ਤੂੰ ਬਾਲਟੀ ਕਾਹਤੋਂ ਲੈ ਕੇ ਆਇਆ ਬਾਈ, ਇੱਥੇ ਪੀ ਕੇ ਜਾਣਾ ਪੀ ਜਾ, ਅਤੇ ਨਹੀਂ ਬਾਲਟੀ 'ਚ ਨਹੀਂ ਪਾਉਣਾ। ਜੇ ਵਾਟਰ ਕੂਲਰ ਲੈ ਕੇ ਆ ਗਿਆ, ਵਾਟਰ ਕੂਲਰ ਵੀ ਭਰ ਕੇ ਦਿੱਤੇ, ਬਾਲਟੀਆਂ ਵੀ ਭਰ ਕੇ ਦਿੱਤੀਆਂ, ਠੀਕ ਹੈ। ਅਤੇ ਜਾਣੀ ਕਿ ਵੀ ਮੈਂ ਜ਼ਿੰਦਗੀ 'ਚ ਇੱਦਾਂ ਦੀ ਛਬੀਲ ਨਹੀਂ ਦੇਖੀ ਆਪਣੇ ਪਿੰਡ 'ਚ। ਅਤੇ ਉਹ ਬੈਠੇ ਰਮਨ, ਰਮਨ ਨੂੰ ਮੈਂ ਲਗਿਆ ਸੀਗਾ ਸਾਢੇ ਕੁ ਚਾਰ ਵਜੇ। ਅਤੇ ਉਹ ਜਿਹੜੇ ਭੈਣ ਨਾਲ ਬੈਠੇ ਰਮਨ ਦੇ ਨਾ, ਇਹ ਲੁਧਿਆਣੇ ਤੋਂ ਆ।
ਇਹ ਆਪਣੀਆਂ ਵੀਡੀਓ ਵੇਖਦੇ ਆ, ਸਪੈਸ਼ਲ ਸਾਨੂੰ ਘਰੇ ਮਿਲਣ ਵੀ ਆਏ ਸੀਗੇ। ਅਤੇ ਦੇਖੋ ਤੁਸੀਂ ਉਤਸ਼ਾਹ ਹੈ ਨਾ। ਅਤੇ ਆਹ ਬੱਚਾ ਦੇਖ ਲਓ ਕਿੱਡਾ ਕੁ, ਇਹ ਵੀ ਸੇਵਾ 'ਚ ਰੁੱਝਿਆ ਵਾ, ਪਿੰਡ ਦੇ ਆ ਬੱਚਾ, ਬੱਸਾਂ ਨੂੰ ਰੋਕ ਰੋਕ ਕੇ ਸਾਰਿਆਂ ਨੂੰ ਜਲ ਛਕਾ ਰਹੇ ਆ। ਅਤੇ ਜਾਣੀ ਕਿ ਵੀ ਬਹੁਤ ਵੱਡੇ ਪੱਧਰ 'ਤੇ ਇੱਕ ਹਿਸਾਬ ਨਾਲ ਛਬੀਲ ਲੱਗੀ ਸੀਗੀ। ਲਵਾਉਣ ਵਾਲਾ ਤਾਂ ਉਹੀ ਆ, ਇੱਕੋ ਹੀ ਆ ਹੈ ਨਾ ਪਰਮਾਤਮਾ। ਅਤੇ ਬਾਕੀ ਉਹ ਲਗਾਈ ਗਈ ਇਸ ਕਰਕੇ ਸੀ ਵੀ ਸਿੱਧੂ ਮੂਸੇ ਵਾਲੇ ਬਾਈ ਦਾ ਗਿਆਰਾਂ ਤਰੀਕ ਨੂੰ ਬਰਥਡੇ ਸੀਗਾ, ਅਤੇ ਉਹ ਬਰਥਡੇ ਨੂੰ ਮੁੱਖ ਰੱਖਦੇ ਹੋਏ ਬਾਕੀ ਸ਼ਹੀਦਾਂ ਦੇ ਦਿਨ ਤੁਹਾਨੂੰ ਪਤਾ ਚੱਲ ਰਹੇ ਆ, ਅਤੇ ਸ਼ਹੀਦਾਂ ਦੇ ਦਿਨ ਚੱਲ ਰਹੇ ਆ, ਚਲੋ ਛਬੀਲ ਲਾ ਤੀ, ਠੀਕ ਹੈ। ਹੁਣ ਕਈ ਲੋਕ ਕਹੀ ਜਾਂਦੇ ਇਹਦੀ ਪੰਜਾਬ ਨੂੰ ਦੇਣ ਕੀ ਆ, ਦੇਸ਼ ਨੂੰ ਹੈ ਨਾ। ਅਤੇ ਚਲੋ ਦੇਣ ਤਾਂ ਉਹਦੇ ਮਾਂ ਪਿਓ ਦੀ ਹੈ ਜਿਨ੍ਹਾਂ ਨੇ ਐਡਾ ਪੁੱਤ ਗਵਾ ਲਿਆ ਹੈ ਨਾ, ਅਤੇ ਹੋਰ ਤਾਂ ਕੀ ਦੇਣ ਹੋ ਸਕਦੀ ਹੈ ਵਿਚਾਰਿਆਂ ਦੀ। ਅਤੇ ਬਾਕੀ ਵੀ ਗੁਰੂਆਂ ਦੇ ਸ਼ਹੀਦਾਂ ਦੇ ਦਿਨ ਚੱਲ ਰਹੇ, ਗੁਰੂ ਅਰਜਨ ਦੇਵ ਜੀ ਦੇ ਹੈ ਨਾ, ਤੱਤੀ ਤਵੀ 'ਤੇ ਬੈਠੇ ਸੀ ਇਹਨਾਂ ਦਿਨਾਂ 'ਚ, ਅਤੇ ਉਹ ਬਰਥਡੇ 'ਤੇ ਫਿਰ ਕਈ ਤਾਂ ਹੁਣ ਕੇਕ ਕੱਟਦੇ ਆ, ਅਤੇ ਇਹ ਛਬੀਲ ਲਗਾ ਦਿੱਤੀ ਗਈ ਆ। ਦੇਖੋ ਇਹ ਆ ਮੇਰਾ ਪਿੰਡ ਮਾਣੂਕੇ। ਉਹ ਆਕਾਸ਼ ਦੇ ਡੈਡੀ ਫਿਰਦਾ ਨਾਲ ਸੇਵਾ ਕਰਾਉਂਦਾ, ਅਤੇ ਆਹ ਮੁੰਡਾ ਯਾਰ ਦੋਸਤ ਹੀ ਆ ਸਾਰੇ ਯਾਰ। ਹਾਂਜੀ, ਹੁਣੇ ਹੁਣੇ ਅਸੀਂ ਆਏ ਹਾਂ ਸਬੀਲ ਤੋਂ। ਪਹਿਲਾਂ ਤਾਂ ਮੈਂ ਗਿਆ ਸੀਗਾ ਇਕੱਲਾ ਹੀ, ਕਿਉਂਕਿ ਦੁਪਹਿਰੇ ਤੁਹਾਨੂੰ ਪਤਾ ਧੁੱਪ ਬਹੁਤ ਹੁੰਦੀ ਹੈ। ਫਿਰ ਮੈਂ ਰਮਨ ਨੂੰ ਨਹੀਂ ਲੈ ਕੇ ਗਿਆ, ਮੈਨੂੰ ਪਤਾ ਸੀ ਕਿਉਂ ਮੁੜ ਕੇ ਜੱਪ ਨੂੰ ਇਕੱਲੀ ਕੋਈ ਆ, ਇਕੱਲੀ ਕਿਹਦੇ ਕੋਲ ਰਹੂਗੀ, ਫਿਰ ਜਾਂਦੀ ਵੀ ਨਹੀਂ ਕਿਸੇ ਕੋਲ ਸਾਡੇ ਦੋਨਾਂ ਤੋਂ ਬਿਨਾਂ।
ਸ਼ਾਮ ਦੇ ਟਾਈਮ ਗਏ ਸੀ ਸਾਢੇ ਪੰਜ।
ਫਿਰ ਸਾਢੇ ਕੁ ਚਾਰ ਵਜੇ ਮੈਂ ਰਮਨ ਨੂੰ ਅਤੇ ਜਪਨੂਰ ਨੂੰ ਲੈ ਕੇ ਗਿਆ।
ਹਾਂ,
ਆਕਾਸ਼ ਕਹਿੰਦਾ ਵੀ ਤੁਸੀਂ ਵੀ ਉਹਨਾਂ ਨੂੰ ਵੀ ਲੈ ਕੇ ਆ, ਕਿਉਂਕਿ ਜਪ ਆਕਾਸ਼ ਕੇ ਨਾ ਰਿਸ਼ਤੇਦਾਰ ਆ ਅਤੇ ਉਹ ਸਾਡੀਆਂ ਵੀਡੀਓ ਦੇਖਦੇ ਆ, ਅਤੇ ਉਹ ਵੀ ਭੈਣ ਹੁਣੀ ਸਾਰੇ ਵੀਰ ਹੁਣੀ ਆਏ ਵੇ ਸੀਗੇ ਅਤੇ ਲੁਧਿਆਣੇ ਤੋਂ, ਅਤੇ ਇਸ ਕਰਕੇ ਫਿਰ ਮੈਨੂੰ ਰਮਨ ਨੂੰ ਅਤੇ ਜਪਨੂਰ ਨੂੰ ਵੀ ਲਿਜਾਣਾ ਪਿਆ, ਜਪਨੂਰ ਨੂੰ ਲਿਜਾਣਾ ਪਿਆ।
ਪਰ ਧੁੱਪ ਫੇਰ ਵੀ ਬਹੁਤ ਸੀ, ਧੁੱਪ ਫੇਰ। ਲੁਧਿਆਣਾ।
ਜਪਨੂਰ ਨੂੰ ਤਾਂ ਹੱਥਾਂ 'ਤੇ ਚੱਕ ਲਿਆ ਸਾਰਿਆਂ ਨੇ, ਜਪਨੂਰ ਨੂੰ ਦੇਖ ਕੇ ਖੁਸ਼ ਹੋ ਗਏ, ਕਿਉਂਕਿ ਹੁਣ ਸਾਡਾ ਹੀਰੋ ਜਪਨੂਰ ਹੀ ਹੈ।
ਮੇਨ ਹੁਣ ਚੈਨਲ, ਨਹੀਂ ਨਹੀਂ, ਚੈਨਲ ਸਾਡੇ ਨਾਂ ਤੇ ਸੀ।
ਅਤੇ ਮੈਂ ਤਾਂ ਵੈਸੇ ਪਹਿਲਾਂ ਵੀ ਜ਼ੀਰੋ ਹੀ ਹਾਂ, ਅਤੇ ਇੱਧਰ ਹੀਰੋ ਦੋ ਬੈਠੇ ਆ, ਇਹ ਮੇਰੀ ਜ਼ਿੰਦਗੀ ਦੇ ਹੀਰੋ।
ਚੈਨਲ ਸਾਡੇ ਮਤਲਬ ਸਾਡੇ ਲਈ ਪਹਿਲਾਂ ਸਾਡੇ ਲਈ ਚੱਲਦਾ ਸੀ, ਹੁਣ ਜਪਨੂਰ ਲਈ ਚੱਲਦਾ ਹੈ। ਹੁਣ ਮੇਨ ਜਪਨੂਰ ਹੋ ਗਈ ਹੈ ਚੈਨਲ, ਇੱਕ ਅਨੋਖੀ ਜਪਨੂਰ ਹੋ ਗਈ, ਇੱਕ ਅਨੋਖੀ ਜੋੜੀ ਦਾ ਅਨੋਖਾ ਜਪਨੂਰ ਹੋ ਗਿਆ।
ਹੂੰ ਜਾਣੀ ਕਿ ਵੀ ਇਹਨਾਂ ਦੋਨਾਂ ਦੇ ਵਿੱਚ ਉਹ ਕਹਿੰਦੇ ਹੁੰਦੇ ਨਾ ਵੀ ਵਿਆਹ 'ਚ ਚੱਕੀ ਰਾਹੇ ਨੂੰ ਕੌਣ ਪੁੱਛਦਾ, ਮੈਂ ਤਾਂ ਇੱਕ ਚੱਕੀ ਰਹਾ ਭਾਈ, ਅਤੇ ਇਹ ਮੇਨ ਆ ਦੋਨੇ ਹੀਰੋ।
ਠੀਕ ਹੈ।
ਜਦੋਂ ਘਰੋਂ ਜਾ ਗਏ ਸੀ ਨਾ ਤੇ ਉਦੋਂ ਜਪਨੂਰ ਆਪਣਾ ਹੁਣ ਇਹਨੂੰ ਇਹ ਹੋ ਜਾਂਦਾ ਕਿ ਪਤਾ ਲੱਗ ਗਿਆ ਕਿ ਆਪਾਂ ਚੱਲੇ ਆ ਕਿਤੇ ਨਾ, ਮੈਨੂੰ ਤਿਆਰ ਹੋਣ ਦੇਵੇ। ਇਹਨੂੰ ਇਹੀ ਹੋ ਰਿਹਾ ਸੀ ਕਿ ਮੈਨੂੰ ਫਟਾਫਟ ਚੱਕ ਕੇ ਲੈ ਜਾਓ ਕਿਤੇ। ਜਦੋਂ ਇਹਨੂੰ ਕੱਪੜੇ ਪਾਏ, ਇਹਨੂੰ ਤਿਆਰ ਕੀਤਾ ਤੇ ਇਹਦਾ ਧਿਆਨ ਇਹੀ ਕਿ ਹੁਣ ਆਪਾਂ ਜਾ ਰਹੇ ਆ। ਤੇ ਫਟਾਫਟ ਜਦੋਂ ਬਾਈਕ ਨਿਕਲੀ, ਹੋਰ ਉਹ ਹੋਰ ਜ਼ਿਆਦਾ ਮਤਲਬ ਕਿ ਹੱਸਣ ਲੱਗ ਗਈ ਕਿ ਆਪਾਂ ਹੁਣ ਚੱਲੇ ਆ ਬਈ। ਫਿਰ ਸਾਰੇ ਜਿਹੜੇ ਵੀ ਨਾਲ, ਜਿਵੇਂ ਹੁਣ ਬੱਚੇ ਆਂਦੇ ਘਰ, ਤੁਸੀਂ ਦੇਖਿਆ ਵੀਡੀਓ ਦੇ ਵਿੱਚ ਗੁਰਲੀਨ ਹੋਣੀ, ਅਰਮਾਨ, ਅਤੇ ਉਹ ਬਾਹਰ ਖੜੇ ਸੀ, ਉਹਨਾਂ ਨੂੰ ਬਾਏ ਆਪੇ ਕਰਕੇ ਜਾਵੇ ਕਿ ਮੈਂ ਜਾ ਰਹੀ ਹਾਂ ਹੁਣ। ਤੇ ਸ਼ਰਾਰਤੀ ਹੋਈ ਜਾ ਰਹੀ ਹੁਣ ਦਿਨ ਪੇ ਦਿਨ ਤੁਹਾਡੀ ਜਗਨੂਰ ਸਾਰਿਆਂ ਦੀ। ਅਰਮਾਨ ਆ ਗਿਆ।
ਬਰਫ਼ ਹੈਗੀ।
ਹਾਂ, ਹੋਏਗੀ ਪਰ
ਜਦੋਂ।
ਹੁਣ ਤੁਹਾਡੀ ਜਪਨੂਰ ਆ ਜਿਹੜੀ ਆਪਣੀ ਜਪਨੂਰ ਆ, ਅਤੇ ਇਹ ਡਿੱਗਦੀ ਬਹੁਤ ਹੈ, ਅੱਖ ਦੇ ਝਮਕੇ ਨਾਲ ਡਿੱਗ ਪੈਂਦੀ ਆ।
ਕੱਢਣੀ ਤੈਨੂੰ ਪੈਣੀ ਹੈ, ਮੇਰੇ ਤੋਂ ਨਿਕਲਣੀ। ਅੱਜ ਵੀ ਚਾਰ ਸੱਟ ਲੱਗ ਗਈ ਹੈ।
ਕੱਲ੍ਹ ਵੀ ਡਿੱਗੀ, ਬੈੱਡ 'ਤੇ ਬੈਠੀ ਬੈਠੀ ਪਿੱਛੇ ਨੂੰ ਚਲੀ ਜਾਂਦੀ ਕਈ ਵਾਰ। ਉਹ ਨਾ ਕਿਸੇ ਨੂੰ ਪਿੱਛੇ ਵੇਖਣ ਲੱਗਦੀ, ਜੇ ਕੋਈ ਆਵਾਜ਼ ਮਾਰਦੇ ਅਤੇ ਫਿਰ ਉਹ ਉਦੋਂ ਡਿੱਗ ਪੈਂਦੀ ਆ। ਇੱਕ ਬੈੱਡ ਤੋਂ ਅੱਜ ਉਹ ਚਲੋ ਬਚਾਅ ਹੋ ਗਿਆ, ਗੱਦਾ ਲਿਆਂਦਾ ਕਰਕੇ ਥੱਲੇ ਬੈੱਡ 'ਤੇ ਗੱਦਾ ਵਿਛਾਇਆ ਹੋਇਆ ਸੀਗਾ, ਤਾਂ ਕਰਕੇ ਸੱਟ ਸੁੱਟ ਤੋਂ ਬਚਾਅ ਹੋ ਗਿਆ। ਅਤੇ
ਸਿਰ ਸਿਰ ਦੀ ਸੱਟ ਬਚ ਗਈ, ਪਰ ਉਹ ਉੱਥੇ ਉਹ ਪੈ ਗਿਆ ਨਿਸ਼ਾਨ,
ਉਹ ਤਾਂ ਮਾੜਾ ਮੋਟਾ ਤਾਂ ਫਿਰ ਹੁੰਦਾ ਹੀ ਆ, ਮਾੜਾ ਜਿਹਾ ਵੱਜ ਗਿਆ, ਮਾੜਾ ਜਿਹਾ ਲੱਗ ਗਿਆ ਨਾ ਉਹਦੇ ਨਾਲ, ਸਾਈਟੀ ਨਾਲ ਲੱਗ ਗਿਆ ਮਾੜਾ ਜਿਹਾ।
ਖਰੋਚ ਪੈ ਗਈ, ਖਰੋਚ ਆ ਗਈ, ਸੱਟ ਹੀ ਲੱਗ ਗਈ।
ਚਲੋ ਠੀਕ ਹੈ ਜੀ, ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਫਿਰ ਮਿਲਦੇ ਹਾਂ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਕੀ ਤੁਹਾਨੂੰ ਪਤਾ ਹੀ ਆ ਸ਼ਹੀਦਾਂ ਦੇ ਦਿਨ ਚੱਲ ਰਹੇ ਹਨਾ, ਅਤੇ ਜਿਹੜਾ ਵੀ ਸਬੀਲ ਲਾਉਣ ਦਾ ਮਕਸਦ ਆ ਕੀ ਹੈ, ਇਹ ਮੈਂ ਤੁਹਾਨੂੰ ਦੱਸਦਾ ਸਹੀ ਮਕਸਦ ਹੈ ਨਾ। ਅਤੇ ਇਹ ਨਾ ਵੀ ਬਾਈ ਸਿੱਧੂ ਮੂਸੇਵਾਲੇ ਦਾ ਗਿਆਰਾਂ ਤਰੀਕ ਨੂੰ ਬਰਥਡੇ ਸੀਗਾ, ਅਤੇ ਤੁਹਾਨੂੰ ਪਤਾ ਵੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜਾ ਦੇ ਦਿਨ ਚੱਲ ਰਹੇ ਆ ਹੈ ਨਾ, ਅਤੇ ਉਸ ਕਰਕੇ ਵੀ ਉਹ ਉਸ ਦਿਨ ਨਹੀਂ ਉਹਨਾਂ ਨੇ ਕੁਛ ਕੀਤਾ।
ਸ਼ਹੀਦੀ ਉਹ ਵੀ ਸੀ ਗੁਰਪੁਰਬ।
ਉਹ ਕਹਿੰਦੇ ਆਪਾਂ ਸਤਾਰਾਂ ਤਰੀਕ ਨੂੰ, ਠੀਕ ਹੈ, ਕੋਈ ਕੇਕ ਨਹੀਂ ਕੱਟਣਾ, ਕੁਛ ਨਹੀਂ ਕਰਨਾ, ਜਿਹੜੇ ਫੈਨ ਮੁੰਡੇ ਆ ਹੈ ਨਾ ਸਿੱਧੂ ਬਾਈ ਦੇ, ਅਤੇ ਉਹ ਕਹਿੰਦੇ ਵੀ ਆਪਾਂ ਨਾ ਇੱਕ ਸ਼ਹੀਦਾਂ ਦੇ ਦਿਨ ਚੱਲ ਰਹੇ ਆ ਅਤੇ ਆਪਾਂ ਸਬੀਲ ਹੀ ਲਾ ਦਾਂਗੇ, ਠੀਕ ਹੈ, ਕਿਉਂਕਿ ਸਾਰੇ ਜਲ ਸਕਣਗੇ ਸਬੀਲ ਦਾ ਹੈ ਨਾ, ਠੰਡਾ ਜਲ ਸਕਣਗੇ। ਅਤੇ ਬ੍ਰਹਮੀ ਅਤੇ ਦੁੱਧ ਲੱਗਿਆ ਗਾ ਸਭ ਤੋਂ ਵੱਧ, ਅਤੇ ਖੰਡ ਅਤੇ ਬੂਟੇ ਵੀ ਵੰਡੇ ਗਏ ਆ। ਅਤੇ ਆ ਬਾਕੀ ਜਿਹੜੇ ਹੁਣ ਪੈਸੇ ਇਕੱਠੇ ਹੋਏ ਆ ਅਤੇ ਉਹਨਾਂ ਦੇ ਵੀ ਬੂਟੇ ਜਿਹੜੇ ਸਿੱਧੂ ਦੇ ਨਾਂ 'ਤੇ ਉਹ ਲਗਾਏ ਜਾਣਗੇ ਪਿੰਡ ਦੇ ਵਿੱਚ, ਠੀਕ ਹੈ ਜੀ।
ਹਮ, ਪਿੰਡ ਦੇ ਵਿੱਚ
ਅਤੇ ਇਹ ਵੀਡੀਓ ਨੂੰ ਨਾ ਇੰਨੀ ਕੁ ਸ਼ੇਅਰ ਕਰ ਦਿਓ ਕਿ ਸਿੱਧੂ ਬਾਈ ਦੇ ਮਾਂ ਪਿਓ ਤੱਕ ਪਹੁੰਚ ਜਾਵੇ ਹੈ ਨਾ, ਅਤੇ ਵੀ ਉਹਨਾਂ ਦੇ ਬਰਥਡੇ 'ਤੇ ਵੀ ਮੁੰਡਿਆਂ ਨੇ ਰਲ ਮਿਲ ਕੇ, ਅਤੇ ਚਲੋ ਬਰਥਡੇ ਤਾਂ ਨਹੀਂ ਮਨਾਇਆ, ਸ਼ਹੀਦਾਂ ਨੂੰ ਸਮਰਪਿਤ ਜਾਣੀ ਕਿ ਗੁਰੂ ਅਰਜਨ ਦੇਵ ਜੀ ਨੂੰ ਸਮਰਪਿਤ ਵੀ ਸਿੱਧੂ ਮਾਈ ਦੇ ਬਾਈ ਦੇ ਨਾਮ ਤੋਂ ਸਬੀਲ ਲਾਤੀ, ਕਿਉਂਕਿ ਦਿਨ ਸ਼ਹੀਦਾਂ ਦੇ ਆ, ਠੀਕ ਹੈ ਜੀ, ਚੱਲ ਰਹੇ।
ਉਹਨਾਂ ਦੇ ਮੰਮੀ।
ਅਤੇ ਬਸ ਇੰਨਾ ਕੁ ਵੀ ਕਰ ਦਿਓ ਵੀ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਬਾਪੂ ਬਲਕੌਰ ਸਿੰਘ ਦੇ, ਕਿਉਂਕਿ ਮੈਂ ਬਾਈ ਸਿੱਧੂ ਮੂਸੇਵਾਲੇ ਦਾ ਫੈਨ ਨਹੀਂ, ਮੈਂ ਉਹਨਾਂ ਦੇ ਮਾਂ ਪਿਓ ਦਾ ਫੈਨ ਆ। ਤੁਹਾਨੂੰ ਮੈਂ ਸ਼ਾਇਦ ਅੱਗੇ ਵੀ ਦੱਸਿਆ ਹੋਊਗਾ, ਜਿਸ ਦਿਨ ਬਾਈ ਸਿੱਧੂ ਮੂਸੇਵਾਲੇ ਦਾ ਸੰਸਕਾਰ ਸੀ, ਮੈਂ ਲਾਈਵ ਦੇਖੀ ਜਾਂਦਾ ਸੀਗਾ, ਅਤੇ ਜਦੋਂ ਨਾ ਬਾਪੂ ਬਲਕੌਰ ਨੇ ਪੱਗ ਫੈਲਾਈ ਲੋਕਾਂ ਸਾਹਮਣੇ ਇਨਸਾਫ ਲਈ, ਠੀਕ ਹੈ, ਉਸ ਵਕਤ ਮੇਰੇ ਅੱਖਾਂ 'ਚ ਹੰਝੂ ਆ ਗਏ, ਤਾਂ ਕਰਕੇ ਕਿਉਂਕਿ ਉਹਨਾਂ ਦੀ ਝੋਲੀ ਖਾਲੀ ਹੋ ਗਈ ਸੀਗੀ, ਹੈ ਨਾ। ਇਸ ਕਰਕੇ ਮੈਂ ਉਹਨਾਂ ਦਾ ਮਾਤਾ ਪਿਤਾ ਦਾ ਫੈਨ ਆ, ਠੀਕ ਹੈ, ਅਤੇ ਨਾ ਕਿ ਬਾਈ ਸਿੱਧੂ ਦਾ ਸੀਗਾ, ਠੀਕ ਹੈ। ਐਵੇਂ ਮੈਂ ਉੱਥੇ ਅੱਜ ਵੈਸੇ ਹੁਣ ਮੈਂ ਗੀਤ ਸੁਣਦਾ, ਉਹਨਾਂ ਦੇ ਗੀਤ 'ਚ ਸੱਚਾਈ ਆ, ਠੀਕ ਹੈ, ਕੁਝ ਗਾਣਿਆਂ 'ਚ ਬਹੁਤ ਸੱਚਾਈ ਬੋਲੀ ਗਈ ਹੈ।
ਉਹਨਾਂ ਦਾ ਹੁਣ ਹੋ ਗਿਆ।
ਅਤੇ ਮੈਂ ਐਵੇਂ ਟੈਟੂ ਬਣਾ ਬਣਾ ਕੇ ਤੁਰਿਆ ਜਾਵਾਂ ਉੱਥੇ, ਕੋਈ ਚੰਗੀ ਗੱਲ ਨਹੀਂ ਗੀ।
ਬਸ ਓਵਰ।
ਅਤੇ ਮੈਂ ਜ ਜਾਊਂਗਾ ਜ਼ਰੂਰ ਬਾਪੂ ਜੀ ਉਹਨਾਂ ਨੂੰ, ਬੇਬੇ ਨੂੰ ਮਿਲਣ, ਠੀਕ ਹੈ। ਜਦੋਂ ਮਹਾਰਾਜ ਨੇ ਦਿਨ ਲਿਆਂਦਾ, ਜ਼ਰੂਰ ਅਸੀਂ ਮਿਲ ਕੇ ਆਵਾਂਗੇ ਅਤੇ ਤੁਹਾਨੂੰ ਵੀ ਮਿਲਾਵਾਂਗੇ।
ਬਸ ਬਸ।